ਪੱਠੇ ਲਾਏ ਪਏ ਆ।
ਲਓ ਜੀ, ਦੁਬਾਰਾ ਕੰਮ ਚੱਲ ਪਿਆ ਮਸ਼ੀਨ ਦਾ। ਹੁਣ ਲੱਗੇ ਹੋਏ ਆ ਮਿਸਤਰੀ। ਆਹ ਦੇਖੋ।
JCB ਦਾ ਕੰਮ ਸੀ, ਕਿਉਂਕਿ ਫਿਰ ਬੰਦਿਆਂ ਤੋਂ ਤਾਂ ਫਿਰ ਕੰਮ ਹੋਣਾ ਨਹੀਂ ਸੀਗਾ। ਫਿਰ ਢਾਇਆ, ਫਿਰ ਸਾਰਾ ਢਾਹ ਕੇ ਤੇ ਫਿਰ ਨਵਾਂ ਸਾਰਾ ਮਲਬਾ। ਇੱਧਰ ਇਹ ਥੰਮਲੇ ਜਿਹੇ ਵੱਡੇ ਵੱਡੇ, ਇਹ ਇੱਧਰ ਲੈ ਆਂਦੇ, ਥੰਮਲੇ ਜਿਹੇ ਇੱਧਰ ਲੈ ਆਂਦੇ ਵੱਡੇ ਵੱਡੇ। ਤੇ ਆਹ ਬਾਈ ਹੁਣ ਭੰਨੀ ਜਾਂਦਾ ਹੈਗਾ। ਊਂ ਵਿਚਾਰਾ ਜ਼ੋਰ ਤਾਂ ਬਹੁਤ ਲਾਉਂਦਾ, ਪਰ ਟੁੱਟਦੇ ਨਹੀਂ ਵਿਚਾਰੇ ਤੋਂ। ਊਂ ਕਰੀ ਤੋੜਤੇ ਆ। ਕਿੰਨੇ ਤੋੜਤੇ ਬਾਈ ਤੜਕੇ ਦੇ ਨੇ? ਹੈਂ?
ਇਹ ਤਾਂ ਮਸ਼ੀਨ ਨੇ ਹੀ ਤੋੜੇ ਆ।
ਮਸ਼ੀਨ ਹਾਂ।
ਤੋੜੇ ਬਾਈ। ਤੂੰ ਤੋੜੇ ਆ।
ਤੂੰ ਨਹੀਂ, ਮੈਂ ਤਾਂ ਕਾਹਨੂੰ ਤੋੜੇ ਆ। ਤਾਂ ਵੀ।
ਤਾਂ ਕੁਛ ਨਹੀਂ, ਥੱਲੇ ਹੀ ਆ ਸਾਰਾ ਕੁਛ।
ਬਸ ਫੇਰ ਠੀਕ ਆ ਬਾਈ। ਉਧਰ ਬੋਰ ਵਾਲੀ ਮਸ਼ੀਨ ਵੀ ਆ। ਤੇ ਬੋਰ ਕਿੰਨੇ ਫੁੱਟ ਬੋਰ ਕਰਨਾ ਬਾਈ ਉੱਥੇ? ਮਿਸਤਰੀ ਤਾਂ ਆਏ ਨਹੀਂ। 800 ਫੁੱਟ ਵਾਲਾ ਬੋਰ ਵੀ ਕਰਨਾ ਤੇ JCB ਲੱਗੀ ਹੋਈ ਆ। ਤੇ ਗੁਰਦੁਆਰਾ ਕੌਲਸਰ ਸਾਹਿਬ ਦੀ ਕਾਰ ਸੇਵਾ ਵੀ ਸ਼ੁਰੂ ਆ। ਆਪਾਂ ਹੁਣ ਪਾਣੀ ਛੱਡਣ ਆਏ ਸੀ, ਮੈਂ ਚੱਲ 10 ਮਿੰਟ ਬਾਬੇ ਦੀ ਵੀਡੀਓ ਬਣਾ ਲਈਏ। ਵੀ ਲੱਗਾ ਪਿਆ ਸਾਡੇ ਵਾਲਾ ਬੰਦਾ ਤਾਂ ਘੈਂਟ ਹੀ ਆ। ਆ ਇੱਧਰ ਮਿਸਤਰੀ ਸਾਡੇ, ਇਹਦਾ ਨਾਂ ਨਹੀਂ ਮੈਨੂੰ ਚੇਤੇ ਆਉਂਦਾ ਬਾਈ ਦਾ, ਗੋਪੀ। ਹਾਂ, ਤੇ ਬੰਦਾ ਤਕੜਾ ਇਹ ਵੀ ਮਗਰ, ਤੇ ਸਾਡੇ ਵਾਲਾ ਲੱਗਾ ਪਿਆ ਵਾ ਕੰਮ ਕਰਨ। ਵੈਸੇ ਤੂੰ ਕੰਮ ਘੱਟ ਹੀ ਕਰਦਾ ਵੈਸੇ ਸਾਡੇ ਵਾਲਾ, ਟੁਕੜੇ ਭੰਨੀ ਆ ਵੈਸੇ ਤਾਂ। ਹਾਂ ਬਾਈ, ਆ ਰਿਹਾ ਟਰੈਕਟਰ ਸਵਰਾਜ।
ਉਹ JCB ਆ, ਜੋ ਵੀ ਮਲਬਾ ਚੱਕ ਚੱਕ ਉਹ ਪਰਲੇ ਪਾਸੇ ਬਾਬੇ ਦੀ ਜਗ੍ਹਾ ਖੇਤਰਪਾਲ ਦੀ, ਉੱਥੇ ਸਿੱਟ ਕੇ ਆਉਂਦੇ ਆ। ਆ ਮਲਬਾ ਦੇਖੋ, ਇੱਥੇ ਸੀਗਾ ਦਰਬਾਰ ਸਾਹਿਬ, ਕਿਉਂਕਿ ਬੁਨਿਆਦ ਘਟ ਚੁੱਕੀ ਸੀਗੀ, ਇਸੇ ਕਰਕੇ ਢਾਹ ਤਾ ਜੀ। ਕਿਆ ਬਾਤ, ਟਰਾਲੀ ਭਰੀ ਜਾਂਦੇ ਆ। ਮਸ਼ੀਨ ਬੜੀ ਜ਼ਬਰਦਸਤ ਆ।
ਆਈਫੋਨ 'ਚ ਵੇਖਿਆ
ਆਹ ਵੇਖ ਲਾ, ਟੁਕੜੇ ਭੰਨ।
ਤੇ ਮੈਂ VN ਤੋਂ ਅੱਜ ਬਣਾਇਆ ਸੀ ਵਲੌਗ ਮੈਂ ਕੱਲ੍ਹ।
ਅੱਛਾ।
ਮੈਂ VN ਤੋਂ ਐਡੀਟਿੰਗ ਕਰਕੇ ਪਾਇਆ ਤੇ ਸਾਲਾ ਨਾਲ ਦੇ ਨਾਲ ਥੱਲੇ ਕਾਪੀਰਾਈਟ ਆ ਗਿਆ ਉਹਦਾ ਸੰਗੀਤ ਮਿਊਜ਼ਿਕ ਦਾ।
ਮਿਊਜ਼ਿਕ ਦਾ ਤਾਂ ਆਉਂਦਾ ਹੀ ਆਉਂਦਾ।
ਮੈਂ ਵੇਖਦਾ ਪਿਆ ਐਪ ਵੀ ਆਈਫੋਨ 'ਚ।
ਬਾਈ ਕਿਆ ਵਾ।
ਆਈਫੋਨ 'ਚ ਕਿਹੜੇ ਲੈਣਗੇ।